ਜ਼ਿਲ੍ਹਾ ਫਾਜ਼ਿਲਕਾ ਦੇ ਜਲਾਲਾਬਾਦ 'ਚ ਵਰਤ ਦਾ ਆਟਾ ਖਾਣ ਨਾਲ ਕਰੀਬ 150 ਲੋਕਾਂ ਦੀ ਤਬੀਅਤ ਵਿਗੜੀ, ਉਲਟੀ, ਚੱਕਰ, ਹਸਪਤਾਲ ਖਚਾਖਚ ਭਰੇ।
खाना खाया शाम को, खाना खा के तुरंत ही ये 10, 15, 20 मिनट बाद कहने लगे सारे, चक्कर आ रहे, चक्कर आ रहे। कहने लगे किसी चीज़ में कुछ मिलाया तो नहीं? हम लोगों ने कहा खाना सब बढ़िया तरह से बना, कोई चीज़ की मिलावट नहीं थी। फिर आटे की बाजार से लेकर व्रत वाला, इन लोगों ने कहा लगता है उसी चीज़ में कुछ मिलावट थी। बस वो रोटी खाते ही ये सारे गिर पड़े।
कितने लोग?
पांच लोग। बस उल्टियाँ एकदम, पांचों लोग एक साथ ही उल्टियाँ होने लगी खाना खाते ही।
कहाँ पे रहते हो?
बत्ती वाले चौक, हरकिशन सिनेमा के बीच बैक साइड।
क्या नाम है तुम्हारा?
रेनू।
ਸਰ, ਕੱਲ੍ਹ ਨਾ ਨਵਰਾਤਿਆ ਸੀਗੇ ਪਹਿਲੇ ਤੇ ਰਾਤ ਨੂੰ ਰੋਟੀ ਖਾਧੀ ਹੈ 8:30, 9 ਵਜੇ ਦੇ ਕਰੀਬ। ਰੋਟੀ ਖਾਣ ਤੋਂ ਬਾਅਦ ਅਸੀਂ ਸੋ ਗਏ ਹਾਂ ਤੇ ਜਦੋਂ ਸੌਣ ਤੋਂ ਬਾਅਦ ਥੋੜ੍ਹਾ ਜਿਹਾ ਉੱਠੇ, ਮੈਡਮ ਮੇਰੇ ਉੱਠੇ, ਮੈਨੂੰ ਵੀ ਉਠਾਇਆ ਵੀ ਉੱਠੋ, ਤੇ ਉਹ ਇਹਨਾਂ ਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਦਿਮਾਗ ਸੁੰਨ ਹੋਇਆ ਪਿਆ ਥੋੜ੍ਹਾ ਜਿਹਾ। 5 ਮਿੰਟ ਬਾਅਦ ਮੈਨੂੰ ਵੀ ਲੱਗਿਆ ਮੇਰਾ ਵੀ ਸੁੰਨ ਹੈ। ਮੈਂ ਇਹਨਾਂ ਨੂੰ ਮਲਿਆ, ਪਾਣੀ ਲਿਆਇਆ ਕਿਚਨ ਵਿੱਚੋਂ, ਬਾਥਰੂਮ ਲੜਖਣ ਦਾ ਹੋਇਆ ਤੇ ਉਸ ਲੜਕਾ ਥੋੜ੍ਹਾ ਜਿਹਾ ਪਾਣੀ ਇਹਨਾਂ ਨੂੰ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਮੈਨੂੰ ਮਾਊਂਟੇਨ ਆ ਗਈ ਹੈ, ਦੋ ਤਿੰਨ ਮਾਊਂਟੇਨ ਆਈਆਂ ਮੈਨੂੰ, ਮੈਂ ਕਰਕੇ ਆਇਆ, ਫਿਰ ਇਹਨਾਂ ਨੂੰ ਆ ਗਈ ਹੈ ਤੇ ਥੋੜ੍ਹਾ ਜਿਹਾ ਅਸੀਂ ਠੀਕ ਰਿਸੀਵ ਕੀਤਾ ਤੇ ਫਿਰ ਅਸੀਂ ਇੱਥੇ ਕੰਟੈਕਟ ਕੀਤਾ ਡਾਕਟਰ ਸਾਹਿਬ ਨਾਲ ਤੇ ਇਹ ਕਹਿੰਦੇ ਵੀ ਇੱਥੇ ਆ ਜਾਓ। ਇੱਥੇ ਆ ਕੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਤੇ ਅਸੀਂ ਅੱਗੇ ਨਾਲੋਂ ਠੀਕ ਆ। ਪਰ ਉਹ ਮਿਲਾਵਟ ਕੋਈ ਹੁਣ ਵੇਖੋ, ਆਟੇ ਵਿੱਚ ਮਿਲਾਵਟ ਸੀ ਜਾਂ ਚਾਵਲਾਂ ਵਿੱਚ ਸੀਗੀ, ਵੀ ਇੱਥੇ ਮਰੀਜ਼ ਹੋਰ ਵੀ ਕਾਫੀ ਪਏ ਹੋਏ ਆ, ਵੀ ਇਹ ਤਾਂ ਹੁਣ ਉੱਥੋਂ ਪਤਾ ਲੱਗੇਗਾ ਨਾ ਵੀ ਆਪਾਂ ਨੂੰ ਕਿਸ ਚੀਜ਼ ਤੋਂ ਫੂਡ ਪੁਆਇਜ਼ਨਿੰਗ ਕਿੱਥੋਂ ਹੋਈ ਹੈ।
ਆਈ ਹੈ ਲੋਕਾਂ ਨੂੰ?
ਇਹਨਾਂ ਨੇ ਵਰਤ ਕਿਸੇ ਨੇ ਕੋਈ ਆਟੇ ਖਾਧੇ, ਚੌਲ ਖਾਧੇ ਸੀ, ਆਟੇ ਦੀ ਵਰਤ ਵਾਲੇ ਖਾਂਦੇ ਨੇ, ਉਹਦੇ ਨਾਲ ਉਲਟੀਆਂ ਤੇ ਘਬਰਾਹਟ, ਚੱਕਰ ਆਉਣ ਲੱਗ ਪਿਆ, ਬੀਪੀ ਲੋ ਹੋ ਗਿਆ। ਜਿਹੜੀ ਇਹ ਕੁੜੀ ਬੈਠੀ ਪਿੱਛੇ, ਇਹਦਾ ਸ਼ੂਗਰ ਕਾਫੀ ਲੋ ਹੋ ਗਈ ਸੀ। ਤੇ ਰਾਤ ਡਿੱਗ ਵੀ ਸੀ ਬਾਹਰ ਆ ਕੇ, ਫਿਰ ਜਾ ਕੇ ਡ੍ਰਿਪਾਂ ਲਗਾਈਆਂ ਨੇ, ਹਲੇ ਵੀ ਸਟੇਬਲ ਨਹੀਂ ਹੋਈ ਪੂਰੀ। ਪੰਜ ਡ੍ਰਿਪਾਂ ਲਗਾਈਆਂ ਨੇ, ਸਟੇਬਲ ਨਹੀਂ ਪੂਰੀ ਹੋ ਰਹੀ, ਉਲਟੀਆਂ ਤੇ ਘਬਰਾਹਟ।
ਕੀ ਕਾਰਨ ਕੀ?
ਕਾਰਨ ਬਸ ਜੀ, ਉਹ ਜੋ ਉਹਨਾਂ ਨੇ ਆਟੇ ਲਈ ਵਰਤ ਵਾਲੇ ਆਟਾ ਖਾਧਾ, ਉਹਦੇ ਨਾਲ ਕੁਛ ਹੋ ਰਿਹਾ ਹੈ।
ਉਹਦੇ ਨਾਲ?
ਉਹਦੇ ਨਾਲ ਹੀ। ਬਾਕੀ ਕਿਤੇ ਰੂਟੀਨ ਜਾਂਚ ਨੇ, ਸਹੀ ਹੁੰਦੇ ਨੇ ਬਿਲਕੁਲ ਜੀ।
ਫੂਡ ਪੁਆਇਜ਼ਨ ਕਹਿ ਸਕਦੇ?
ਫੂਡ ਕਹਿ ਸਕਦੇ ਆਪਾਂ, ਕਹਿ ਸਕਦੇ ਹਾਂ।
Food poison.
ਹਾਂ, ਫੂਡ ਕਹਿ ਸਕਦੇ ਹਾਂ।
ਪ੍ਰੋਬਲਮ ਆਈ ਹੈ ਜਿਹੜਾ ਕਹਿ ਰਹੇ ਹੈ ਕਿ ਕਾਫੀ ਲੋਕਾਂ ਨੂੰ ਫੂਡ ਪੁਆਇਜ਼ਨਿੰਗ ਹੋਈ ਹੈ।
ਲਾਸਟ ਈਵਨਿੰਗ ਮਤਲਬ ਕੁਝ ਕੇਸਿਸ ਆਏ ਹੈ ਜਿਹੜੇ ਸਸਪੈਕਟਡ ਫੂਡ ਪੁਆਇਜ਼ਨਿੰਗ ਹੈ, ਬਟ ਫੂਡ ਪੁਆਇਜ਼ਨਿੰਗ ਦੇ ਵਿੱਚ ਪਾਰਟਿਕੂਲਰ ਉਹਨਾਂ ਦੀ ਹਿਸਟਰੀ ਇਹੀ ਹੈ ਕਿ ਉਹਨਾਂ ਨੇ ਵਰਤ ਵਾਲਾ ਖਾਣਾ ਖਾਇਆ ਸੀ। ਮਤਲਬ ਵੈਦਰ ਉਹ ਇਨ ਦਾ ਫਾਰਮ ਆਫ ਉਹਨਾਂ ਨੇ ਆਟਾ ਜਾਂ ਚਾਵਲ, ਤਿੰਨੋਂ ਚਾਰੋਂ ਪੇਸ਼ੈਂਟ ਦੀ ਕੰਪਲੇਂਟ ਇਹੀ ਹੈ। ਔਰ ਉਹ ਜਿਹੜੇ ਸਿੰਪਟਮ ਸੀ ਕਿ ਘਰ 2-2, 3-3 ਘੰਟੇ ਤੋਂ ਵੋਮਿਟ ਵਿਦ ਵਰਟਾਈਗੋ ਐਂਡ ਘਬਰਾਹਟ, ਸਵੈਟਿੰਗ ਦੇ ਨਾਲ ਪੇਸ਼ੈਂਟ ਕੀਤੇ ਹੈ।
ਹੁਣ ਕੰਡੀਸ਼ਨ ਕਿੱਦਾਂ ਦੀ ਉਹਨਾਂ ਦੀ?
ਨਹੀਂ, presently most of them are very stable. ਤਾਂ ਇੱਕ ਪੇਸ਼ੈਂਟ ਅਰਲੀ ਮਾਰਨਿੰਗ ਆਇਆ, ਸਟਿਲ ਅੰਡਰ ਟ੍ਰੀਟਮੈਂਟ ਹੈ, let's see, comfortable ਹੈ।
Thank you.
Senu Duggal, Deputy Commissioner Fazilka, ਆਪਣੇ ਜ਼ਿਲ੍ਹੇ ਦੇ ਸਮੂਹ ਨਾਗਰਿਕਾਂ ਨਾਲ ਸੀ ਵਿਜਿਲ ਐਪ ਸੰਬੰਧੀ ਇੱਕ ਜਾਣਕਾਰੀ ਸਾਂਝੀ ਕਰ ਰਹੀ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਸਭਾ ਲਈ ਚੋਣਾਂ ਹੋਣ ਜਾ ਰਹੀਆਂ ਹਨ। ਨਿਰਪੱਖ ਅਤੇ ਸ਼ਾਂਤਮਈ ਚੋਣਾਂ ਲਈ ਚੋਣ ਕਮਿਸ਼ਨ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਲੜੀ ਵਿੱਚ ਹੋਣ ਵਾਲੇ ਚੋਣਾਂ ਦੇ ਮੱਦੇਨਜ਼ਰ ਕਮਿਸ਼ਨ ਵੱਲੋਂ ਇੱਕ ਸੀ ਵਿਜਿਲ ਐਪ ਨਾਂ ਦੀ ਮੋਬਾਈਲ ਐਪ ਲਾਂਚ ਕੀਤੀ ਗਈ ਹੈ। ਮੇਰੀ ਅਪੀਲ ਹੈ ਕਿ ਇਹ ਐਪ ਹਰੇਕ ਨਾਗਰਿਕ ਆਪਣੇ ਮੋਬਾਈਲ ਵਿੱਚ ਡਾਊਨਲੋਡ ਕਰ ਲਏ ਅਤੇ ਜਿੱਥੇ ਕਿਤੇ ਤੁਸੀਂ ਦੇਖੋ ਕਿ ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਹੋ ਰਹੀ ਹੋਵੇ ਤੇ ਇਸ ਐਪ ਰਾਹੀਂ ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕਰ ਸਕਦੇ ਹੋ। ਇਸ ਐਪ ਤੇ ਨਾਗਰਿਕ ਚਾਹੇ ਆਪਣੀ ਪਹਿਚਾਣ ਗੁਪਤ ਵੀ ਰੱਖ ਸਕਦਾ ਹੈ। ਐਪ ਰਾਹੀਂ ਚੋਣਾਂ ਨਾਲ ਸੰਬੰਧਿਤ ਸ਼ਿਕਾਇਤਾਂ ਹੀ ਕਰਨੀਆਂ ਚਾਹੀਦੀਆਂ ਹਨ। ਇਸ ਐਪ ਨੂੰ ਬਣਾਉਣ ਦਾ ਉਦੇਸ਼ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਲੇ ਭ੍ਰਸ਼ਟ ਕਾਰਵਾਈਆਂ ਨੂੰ ਸਖਤੀ ਨਾਲ ਰੋਕਣਾ ਹੈ। ਹਰੇਕ ਨਾਗਰਿਕ ਲੋਕਤੰਤਰ ਦੇ ਇਸ ਤਿਉਹਾਰ ਵਿੱਚ ਜਾਗਰੂਕਤਾ ਨਾਲ ਭਾਗ ਲਵੇਗਾ ਅਤੇ ਅਸੀਂ ਨਿਰਪੱਖ ਅਤੇ ਸ਼ਾਂਤਮਈ ਤਰੀਕੇ ਨਾਲ ਚੋਣਾਂ ਕਰਵਾਉਣ ਲਈ ਸਫਲ ਹੋਵਾਂਗੇ ਅਤੇ ਲੋਕ ਬਿਨਾਂ ਕਿਸੇ ਡਰ, ਭੈ ਜਾਂ ਲਾਲਚ ਦੇ ਮਤਦਾਨ ਕਰ ਸਕਦੇ ਹਨ। ਇਸ ਐਪ ਰਾਹੀਂ ਤੁਸੀਂ ਝੂਠੀਆਂ ਖਬਰਾਂ, ਬਿਨਾਂ ਪ੍ਰਵਾਨਗੀ ਅਤੇ ਨਿੱਜੀ ਸੰਪਤੀ ਤੇ ਲੱਗੇ ਸਿਆਸੀ ਇਸ਼ਤਿਹਾਰ, ਸਰਕਾਰੀ ਥਾਵਾਂ ਤੇ ਲੱਗੇ ਸਿਆਸੀ ਇਸ਼ਤਿਹਾਰ, ਵੋਟਰਾਂ ਨੂੰ ਨਸ਼ੇ, ਪੈਸੇ ਦੀ ਵੰਡ, ਹਥਿਆਰ ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ ਵੋਟਰਾਂ ਨੂੰ ਡਰਾਉਣਾ, ਧਮਕਾਉਣਾ ਜਾਂ ਫਿਰਕੂਪਰਸਤ ਤਰੀਕੇ ਨਾਲ ਭਾਸ਼ਣ, ਪੇਡ ਨਿਊਜ਼, ਮੁਫਤ ਸਮਾਨ ਦੀ ਵੰਡ, ਮੁਫਤ ਆਵਾਜਾਈ ਆਦਿ ਸੰਬੰਧਿਤ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਇਸ ਲਈ ਜੇਕਰ ਤੁਸੀਂ ਆਪਣੇ ਆਸ-ਪਾਸ ਇਸ ਤਰ੍ਹਾਂ ਦੀ ਕੋਈ ਵੀ ਚੋਣ ਜ਼ਾਬਤੇ ਦੀ ਉਲੰਘਣਾ ਦੇਖ ਰਹੇ ਹੋ ਜਾਂ ਉਲੰਘਣਾ ਦੇ ਬਾਰੇ ਤੁਹਾਨੂੰ ਪਤਾ ਹੋਵੇ ਤਾਂ ਚੁੱਪ ਨਾ ਰਹੋ, ਬਲਕਿ ਇਸ ਐਪ ਰਾਹੀਂ ਤੁਰੰਤ ਸਾਨੂੰ ਸੂਚਨਾ ਦਿਓ। ਸੀ ਵਿਜਿਲ ਤੇ ਆਉਣ ਵਾਲੀਆਂ ਸ਼ਿਕਾਇਤਾਂ ਦਾ ਨਿਪਟਾਰਾ 100 ਮਿੰਟਾਂ ਦੇ ਅੰਦਰ ਅੰਦਰ ਕੀਤਾ ਜਾਂਦਾ ਹੈ। ਅਸੀਂ ਦੱਸ ਦਈਏ ਕਿ ਹੁਣ ਤੱਕ ਸਾਡੇ ਕੋਲ ਤਕਰੀਬਨ ਸੱਤ ਸ਼ਿਕਾਇਤਾਂ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਦਾ ਨਿਪਟਾਰਾ ਅਸੀਂ ਸਮਾਂਬੱਧ ਤਰੀਕੇ ਨਾਲ ਕਰ ਦਿੱਤਾ ਹੈ। ਇੱਕ ਵਾਰ ਫਿਰ ਅਸੀਂ ਬੇਨਤੀ ਕਰਦੇ ਹਾਂ ਕਿ ਚੋਣਾਂ ਨਾਲ ਸੰਬੰਧਿਤ ਹੀ ਸ਼ਿਕਾਇਤਾਂ ਸੀ ਵਿਜਿਲ ਤੇ ਕੀਤੀਆਂ ਜਾਣ ਅਤੇ ਤੁਸੀਂ ਬਿਨਾਂ ਕਿਸੇ ਝਿਜਕ ਦੇ ਜ਼ਿਲ੍ਹਾ ਪੱਧਰ ਤੇ ਸਥਾਪਿਤ ਸ਼ਿਕਾਇਤ ਕੇਂਦਰ ਤੇ ਵੀ 1950 ਤੇ ਫੋਨ ਕਰਕੇ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ। ਧੰਨਵਾਦ।
ਸ਼ਹਿਰ ਦੇ ਵਿੱਚ ਮਾਮਲਾ ਸਾਹਮਣੇ ਆਇਆ, ਤਕਰੀਬਨ 100 ਤੋਂ 150 ਲੋਕ ਜਿਹੜੇ ਆ ਉਹ ਹੁਣ ਤੱਕ ਸਾਹਮਣੇ ਆ ਚੁੱਕਿਆ ਕਿ ਆਟਾ ਜੋ ਵਰਤਾਂ ਵਾਲਾ, ਕੱਲ੍ਹ ਪਹਿਲਾ ਨਰਾਤਾ ਸੀ, ਵਰਤਾਂ ਵਾਲਾ ਆਟਾ ਖਾਣ ਦੇ ਨਾਲ ਬਿਮਾਰ ਹੋਏ ਆ, ਕਈ ਸੀਰੀਅਸ ਬਿਮਾਰ ਵੀ ਹੋਏ ਆ। ਕੀ ਕਹੋ?
ਹਾਂ, ਦੇਖੋ, ਇਹ ਮੈਨੂੰ ਵੀ ਰਾਤ ਹੀ ਪਤਾ ਲੱਗਿਆ, ਬਟ ਮੈਂ ਹੁਣ ਆਇਆ। ਬਟ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹੋ ਜਿਹਾ ਹਾਦਸਾ ਹੋਣਾ ਨਹੀਂ ਚਾਹੀਦਾ, ਖਾਸ ਤੌਰ ਤੇ ਜਦੋਂ ਐਡੇ ਸ਼ੁਭ ਦਿਹਾੜਾ ਹੋਵੇ ਔਰ ਇਹੋ ਜਿਹਾ ਕੰਮ ਹੋਵੇ, ਜਿਹਨੇ ਵੀ ਕੋਈ ਇਹੋ ਜਿਹਾ ਗਲਤ ਕੰਮ ਕੀਤਾ ਹੈ, ਉਹਦੀ ਜ਼ਿੰਮੇਵਾਰੀ ਉਹ ਹੀ ਲਊਗਾ ਔਰ ਉਹਦੀ ਕਾਰਵਾਈ ਵੀ ਪ੍ਰੋਪਰ ਹੋਊਗੀ। ਮੇਰੀ ਡਿਪਾਰਟਮੈਂਟ ਨਾਲ ਗੱਲ ਹੋ ਗਈ ਹੈ, ਬੜੀ ਜਲਦੀ ਉਹ ਇਹਦੇ 'ਤੇ ਡਿਪਾਰਟਮੈਂਟ 'ਤੇ ਕਾਰਵਾਈ ਕਰ ਦੇਣਗੇ। ਜਿਹਨੂੰ ਆਪਾਂ ਚੈਕਿੰਗ ਕਰ ਲੈਂਦੇ ਹਾਂ, ਜਿਹਨੇ ਜਿਹਨੇ ਗਲਤ ਕੰਮ ਕੀਤਾ, ਜਿੱਥੋਂ ਆਇਆ, ਚੇਨ ਚੱਲੀ ਹੈ। ਔਰ ਜੇ ਖਾਣ ਪੀਣ 'ਚ ਕੋਈ ਲਿਹਾਜ਼ ਨਹੀਂ ਹੋਣਾ ਚਾਹੀਦਾ ਕਿ ਆਪਦੇ ਸਰੀਰ ਦੇ ਉੱਪਰ ਕੋਈ ਚੀਜ਼ ਨਹੀਂ ਗੀ, ਇਸ ਕਰਕੇ ਪ੍ਰੋਪਰ ਕਾਰਵਾਈ ਹੋਊਗੀ, ਪ੍ਰੋਪਰ ਉਹਦਾ।
ਇਹ ਵੀ ਸਰ ਪਤਾ ਲੱਗਿਆ ਕਿ 55 ਰੁਪਏ ਹੋਲਸੇਲ ਦਾ ਰੇਟ ਹੈਗਾ ਔਰ ਸ਼ਹਿਰ ਦੇ ਵਿੱਚ 45 ਰੁਪਏ ਕਿਲੋ ਆਟਾ ਵਿਕਿਆ ਜੀ।
ਹਾਂ, ਫਿਰ ਕੋਈ ਨਾ ਕੋਈ ਤਾਂ ਗਲਤ ਕੰਮ ਹੋਇਆ ਹੀ ਹੈ, ਫਿਰ ਉਹਦੀ ਜ਼ਿੰਮੇਵਾਰੀ ਉਹ ਹੀ ਲਊਗਾ ਜਿਹਨੇ ਗਲਤ ਕੰਮ ਕਰਿਆ ਹੈ। ਇਹੋ ਜਿਹੇ ਕੰਮ 'ਚ ਮੈਂ ਨਹੀਂ ਸਮਝਦਾ ਕੋਈ ਲਿਹਾਜ਼ ਹੋਣਾ ਚਾਹੀਦਾ, ਪ੍ਰੋਪਰ ਉਹਦੀ ਕਾਰਵਾਈ ਹੋਊਗੀ।
ਧਰਮ ਦੇ ਨਾਂ ਤੇ ਮਿਲਾਵਟ ਹੋ ਰਹੀ ਹੈ।
ਬਿਲਕੁਲ, ਧਰਮ ਤਾਂ ਚਲੋ ਸਾਡਾ ਹੈ ਹੀ ਹੈ। ਅਸੀਂ ਮਾਤਾ ਰਾਣੀ ਦੀ ਕਿਰਪਾ ਨਾਲ ਸਾਰੀ ਦੁਨੀਆ ਇਸ ਦਿਨ, ਸ਼ੁਭ ਦਿਹਾੜੇ ਨੂੰ ਪੂਜਦੀ ਹੈ, ਕਿਉਂਕਿ ਬਹੁਤ ਕਰਮ ਵਾਲੇ ਦਿਨ ਹੁੰਦੇ ਆ। ਪਰ ਜੇ ਇਹੋ ਜਿਹਾ ਦੁਕਾਨਦਾਰ ਜਾਂ ਕੋਈ ਹੋਲਸੇਲਰ ਨੇ ਗਲਤ ਕੰਮ ਕੀਤਾ ਹੈ, ਉਹਦਾ ਜ਼ਿੰਮੇਵਾਰ ਉਹੀ ਹੋਊਗਾ ਔਰ ਪ੍ਰੋਪਰ ਉਹਦੇ 'ਤੇ ਕਾਰਵਾਈ।
ਸਰ, ਹੁਣ ਕੀ ਤੁਸੀਂ ਐਕਸ਼ਨ ਲੈ ਰਹੇ ਹੋ?
ਮੈਂ ਫੂਡ ਸੇਫਟੀ ਅਫਸਰ ਨਾਲ ਮੇਰੀ ਗੱਲ ਹੋ ਗਈ ਹੈ, ਸੋ ਇਹਦੇ 'ਤੇ ਪ੍ਰੋਪਰ ਕਾਰਵਾਈ ਕਰੀ ਜਾਊਗੀ 100%।
ਠੀਕ ਸਰ, thank you. ਹਾਂਜੀ ਜੀ ਪ੍ਰਧਾਨ। ਸ਼ਹਿਰ ਵਿੱਚ ਜਿਹੜਾ ਇਹ ਮਸਲਾ ਸਾਹਮਣੇ ਆਇਆ ਹੈ ਕਿ ਆਟਾ, ਦੜੌਆਂ ਦਾ ਆਟਾ ਖਾ ਕੇ ਕਈ ਲੋਕ ਬਿਮਾਰ ਹੋਏ ਵੱਡੀ ਤਾਦਾਦ ਦੇ ਵਿੱਚ, ਤੇ ਕੀ ਮਾਮਲਾ ਹੈ?
ਮੈਨੂੰ ਅੱਜ ਜਿਵੇਂ ਹੀ ਸਵਾ ਪਤਾ ਲੱਗਿਆ ਸਵੇਰੇ ਵੀ ਰਾਤੀ ਆਟਾ ਪਹਿਲਾਂ ਨਰਾਤਾ ਚੱਲਿਆ ਮਾਤਾ ਰਾਣੀ ਦਾ, ਤੇ ਲੋਕੀ ਆਟਾ ਹੀ ਖਾਂਦੇ ਨੇ, ਕੋਈ ਟਿੱਕੀਆਂ ਖਾਂਦਾ, ਕੋਈ ਪਕੌੜੇ ਖਾਂਦਾ। ਜਿਵੇਂ ਕੰਪਲੇਂਟ ਮੈਨੂੰ ਸਵੇਰੇ ਪਤਾ ਲੱਗੀ, ਰਾਤੀ ਤਾਂ ਨਹੀਂ ਮੈਨੂੰ ਨਹੀਂ ਪਤਾ ਲੱਗੀ, ਨਾ ਹੀ ਮੈਂ ਤੁਹਾਡਾ ਸੋਸ਼ਲ ਮੀਡੀਆ ਵੇਖਿਆ। ਮੈਂ ਹਨੂਮਾਨ ਚਾਲੀਸੇ ਤੇ ਮੇਰਾ ਮੋਬਾਈਲ ਆਫ ਹੁੰਦਾ ਹੈ। ਸਵੇਰੇ ਪ੍ਰਧਾਨ ਜੀ ਦਾ ਫੋਨ ਆਇਆ ਵੀ ਆਹ ਮਸਲਾ ਬਣ ਗਿਆ। ਮੈਂ ਬਹੁਤ ਮਾੜੀ ਗੱਲ ਹੈ ਵੀ ਆਪਾਂ ਇੱਕ ਧਾਰਮਿਕ ਮੁੱਦੇ ਤੇ ਆਪਾਂ ਆਟਾ ਵੇਚਣਾ ਹੈ ਤੇ ਆਪਾਂ ਉਹ ਵੀ ਡੁਪਲੀਕੇਟ, ਆਪਣੇ ਕਿਸੇ ਨਾ ਕਿਸੇ ਬੰਦੇ ਨੇ ਤਾਂ ਡੁਪਲੀਕੇਟ ਵੇਚਿਆ ਹੈ, ਜਿਹਦੇ ਨਾਲ ਮਿਲਾਵਟ ਹੋ ਕੇ ਲੋਕਾਂ ਨੂੰ ਪਰੇਸ਼ਾਨੀ ਆਈ, ਕਿਸੇ ਨੂੰ ਉਲਟੀਆਂ ਲੱਗੀਆਂ, ਕਿਸੇ ਨੂੰ ਟੱਟੀਆਂ ਲੱਗੀਆਂ ਜਾਂ ਬਿਮਾਰ ਹੋਇਆ। ਤੇ ਮੈਂ ਤਾਂ ਪਹਿਲਾਂ ਨੂੰ ਇਹ ਅਪੀਲ ਕੀਤੀ, ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟੱਟੀਆਂ ਲੱਗੀਆਂ, ਆਟਾ ਦਾ ਸਪਲਾਈ ਹੋ ਹੀ ਚੁੱਕਿਆ ਹੈ, ਸਾਰਿਆਂ ਤੋਂ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ। ਬਾਕੀ ਮਸਲਾ ਜਿਹੜਾ ਹੈਗਾ ਜਿਹਨੇ ਵੇਚਿਆ, ਉਹ ਬਾਅਦ ਚ ਆਪਾਂ ਗੱਲ ਕਰਨੇ ਨਾ ਵੀ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ, ਉਹਦਾ ਮਸਲਾ ਹੱਲ ਤਾਂ ਬਾਅਦ ਚ ਕਰਨੇ ਆ। ਪਹਿਲਾਂ ਜਿਹੜਾ ਹੁਣ ਆਟਾ ਬਾਜ਼ਾਰਾਂ ਦੇ ਵਿੱਚ ਪਿਆ ਹੈ, ਉਹੀਓ ਆਟਾ ਅੱਜ ਫਿਰ ਸਪਲਾਈ ਹੋਵੇਗਾ, ਲੋਕੀ ਖਾਵਣਗੇ, ਟੱਟੀਆਂ ਉਲਟੀਆਂ ਫਿਰ ਲੱਗਣਗੀਆਂ। ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਭਾਵੇਂ ਜਿਹੜੀ ਮਰਜ਼ੀ ਦੁਕਾਨ ਹੈ, ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ ਜਲਾਲਾਬਾਦ ਦੇ ਵਿੱਚ, ਕਿਤੇ ਬਿਮਾਰ ਨਾ ਹੋ ਜਾਓ। ਕਿਉਂ ਗਿਆ ਆਪਾਂ ਨੂੰ ਪਤਾ ਲੱਗਿਆ 60-70 ਬੰਦਾ ਬਿਮਾਰ ਹੋ ਗਿਆ, ਉਲਟੀਆਂ ਲੱਗ ਗਈਆਂ, ਕਿਸੇ ਨੂੰ ਟੱਟੀਆਂ ਲੱਗ ਗਈਆਂ, ਕੋਈ ਹਸਪੀਟਲ 'ਚ ਇੱਥੇ ਅੰਕਿਤ ਕੋਲ ਪਿਆ, ਕੋਈ ਸਿਵਲ ਹਸਪੀਟਲ ਪਿਆ। ਅਸੀਂ ਆਪਦੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਬਖਸ਼ਣੀ ਹੈ। ਹੁਣ ਕਿਸੇ ਨੇ ਜਿੰਨੇ ਵੀ ਡੁਪਲੀਕੇਟ ਵੇਚਿਆ, ਉਹਨੂੰ ਆਪਾਂ ਸਜ਼ਾ ਵੀ ਦਵਾਵਾਂਗੇ, ਪਰ ਇੱਕ ਵਾਰੀ
ਧਰਮ ਦੇ ਨਾਂ ਤੇ ਮਿਲਾਵਟ ਤਾਂ ਹੋਈ ਹੈ ਨਾ ਜੀ?
ਮੈਂ ਕਹਿੰਦਾ ਬਿਲਕੁਲ ਹੋਈ ਹੈ, ਧਰਮ ਦੇ ਨਾਂ ਤੇ ਮਿਲਾਵਟ ਹੋਈ ਹੈ, ਕਿਸੇ ਨੇ ਕਿਸੇ ਨੇ ਕੀਤੀ, ਕਿਸੇ ਨੇ ਕਿਸੇ ਦੁਕਾਨਦਾਰ ਦੀ ਗਲਤੀ ਹੈਗੀ ਹੈ, ਕੋਈ ਨਾ ਕੋਈ ਹੋਲਸੇਲਰ ਹੈਗਾ। ਮੈਂ ਉਹਦੇ ਨਾਲ ਨਹੀਂ ਖੜਾ, ਮੈਂ ਗਲਤ ਕੰਮ ਦੇ ਨਾਲ ਨਹੀਂ ਖਲੋਂਦਾ, ਪਰ ਮੈਂ ਪੂਰੀ ਇਨਕੁਆਇਰੀ ਕਰਾਵਾਂਗਾ। ਜਿੰਨੇ ਡੁਪਲੀਕੇਟ ਜਾਂ ਪੁਰਾਣਾ ਦੜੋਆਂ ਦਾ ਆਟਾ ਵੇਚਿਆ ਹੈ, ਮੇਰੇ ਸ਼ਹਿਰ ਵਾਸੀਆਂ ਨੂੰ ਨੁਕਸਾਨ ਪਹੁੰਚਾਇਆ ਸਿਹਤ ਦੇ ਨਾਲ, ਉਹਨੂੰ ਸਖਤ ਸਖਤ ਸਜ਼ਾ ਮੈਂ ਦਵਾਵਾਂਗਾ। ਬਾਕੀ ਰਹਿ ਗਈ ਗੱਲ ਜਿਹੜਾ ਹੁਣ ਬਾਜ਼ਾਰ 'ਚ ਪਿਆ ਹੈ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ।
ਕਿੰਨੇ ਹੋਲਸੇਲਰ ਨੇ?
ਇੱਥੇ ਟੋਟਲ ਪੰਜ ਹੋਲਸੇਲਰ ਨੇ। ਪੰਜ ਹੋਲਸੇਲਰ, ਪੰਜਾਂ ਹੋਲਸੇਲਰਾਂ ਦੀ ਆਪਾਂ ਕਰਾਂਗੇ ਇਨਕੁਆਇਰੀ, ਕਿੰਨੇ ਕਿੰਨੇ ਕਿੱਥੇ ਕਿੱਥੇ।
ਸਪਲਾਇਰ ਕੌਣ ਹੈ?
ਇਹਨਾਂ ਪੰਜੇ ਹੀ ਆਪਦੀ ਦੁਕਾਨਾਂ ਤੇ ਜਿਵੇਂ ਆਪਦੇ ਸੁਭਾਅ ਨਾਲ ਵੇਚ ਕੇ ਜਾਂਦੇ ਨੇ, ਦੁਕਾਨਾਂ ਤੇ ਦੇ ਜਾਂਦੇ ਨੇ, ਯਾਰ ਆਟਾ ਮੇਰੇ ਕੋਲ।
ਉਹ ਪੰਜਾਂ ਨੂੰ ਸਪਲਾਈ ਕੌਣ ਕਰਦਾ ਹੈ?
ਉਹ ਕੋਈ ਅੰਮ੍ਰਿਤਸਰ ਤੋਂ ਹੋਣਾ, ਮੈਨੂੰ ਉਹਦੇ ਬਾਰੇ ਨਹੀਂ ਪਤਾ। ਇਹ ਤਾਂ ਇਹ ਦੱਸ ਸਕਦੇ ਨੇ ਹੋਲਸੇਲਰ ਜਿਨ੍ਹਾਂ ਨੇ ਕਿੱਥੋਂ ਕਿੱਥੋਂ ਲਿਆ। ਮੈਨੂੰ ਇਸ ਬਾਰੇ ਨਹੀਂ ਪਤਾ ਵੀ ਇਹਨਾਂ ਅੰਮ੍ਰਿਤਸਰ ਲਿਆ ਕਿ ਕਿੱਥੋਂ ਲਿਆ। ਇਹ ਤਾਂ ਇਹ ਦੱਸਣਗੇ ਨੇ ਅਸੀਂ ਕਿੱਥੋਂ ਆਟਾ ਲਿਆ, ਕਿੱਥੋਂ ਦੜਾਊ ਲੈਣੇ ਤੇ ਕਿੱਥੋਂ ਪਵਾਇਆ। ਹੁਣ ਕਈ ਵਾਰੀ ਹੁੰਦਾ ਕਿਸੇ ਦੜਾਊ ਪਿਛਲੀ ਵਾਰੀ ਵੱਧ ਗਿਆ, ਹੁਣ ਪਿਛਲੀ ਵਾਰੀ ਵੱਧ ਗਿਆ ਤੇ ਅਗਲੀ ਵਾਰੀ ਇਹ ਵੇਚ ਦਿੰਦੇ ਨੇ ਆਪਦੇ ਪ੍ਰੋਫਿਟ ਪਿੱਛੇ। ਇਹ ਨਹੀਂ ਵੇਖਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੁੰਦਾ।
ਪ੍ਰਧਾਨ ਜੀ, ਇਹ ਵੀ ਪਤਾ ਲੱਗਿਆ ਹੈ ਕਿ 55 ਰੁਪਏ ਕਿਲੋ ਹੋਲਸੇਲ ਦਾ ਰੇਟ ਹੈ, ਲੇਕਿਨ 45 ਰੁਪਏ ਕਿਲੋ ਵਿਕਿਆ।
ਤੇ ਫਿਰ ਇਹ ਤੋਂ ਯਾਰ ਸ਼ੋਰ ਹੁੰਦਾ ਵੀ ਇਹ ਡੁਪਲੀਕੇਟ ਹੈ, ਰੋਲਾ ਹੀ ਕੋਈ ਨਹੀਂ ਹੈਗਾ। ਤੇ ਮੈਂ ਤਾਂ ਇਹ ਕਹਿੰਦਾ, ਤੁਸੀਂ ਧਰਮ ਦੇ ਨਾਂ ਤੇ ਜਾਂ ਧਰਮ ਭਾਵੇਂ ਨਾ ਹੋਵੇ, ਜਿਹੜੀ ਚੀਜ਼ ਅਸੀਂ ਖਾਣੀ ਪੀਣੀ ਹੈ ਉਹ ਸ਼ੁੱਧ ਤੇ ਵਧੀਆ ਵੇਚੋ। ਤੁਸੀਂ 4 ਰੁਪਏ ਮਹਿੰਗੀ ਵੇਚੋ, ਜਿਹਨੇ ਖਾਣੀ ਹੈ ਮਹਿੰਗੀ ਲੈ ਲੇਗਾ। ਤੁਸੀਂ ਡੁਪਲੀਕੇਟ ਵੇਚਦੇ ਕਿਉਂ ਜੇ?
ਨਹੀਂ, ਹੁਣ ਕੀ ਐਕਸ਼ਨ ਕੀਤਾ ਜਾ ਰਿਹਾ?
ਮੈਂ ਕਹਿੰਦਾ ਸਖਤ ਤੋਂ ਸਖਤ, ਵਪਾਰ ਮੰਡਲ ਵੱਲੋਂ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਕੋਈ ਜਲਾਲਾਬਾਦ ਕਿਸੇ ਦੁਕਾਨ ਤੋਂ ਆਟਾ ਨਾ ਖਰੀਦੇ, ਤੇ ਜਿੰਨੇ ਉਹ ਪਕੌੜੇ ਲਾਈ ਖੜੇ ਨੇ, ਹੋਲਸੇਲਾਂ ਨੂੰ ਵੀ ਕਹਿੰਦਾ ਵੀ ਜਿੰਨਾ ਆਟਾ ਤੁਸੀਂ ਸਪਲਾਈ ਕੀਤਾ ਦੁਕਾਨਾਂ ਦੇ ਵਿੱਚ, ਉਹ ਸਾਰਾ ਵਾਪਸ ਮੰਗਾਓ। ਪਹਿਲਾਂ ਤਾਂ ਆਪਾਂ ਰੋਕੀਏ ਜਿਹੜੀ ਦੁਬਾਰਾ ਕਿਸੇ ਨੂੰ ਟੱਟੀਆਂ ਉਲਟੀਆਂ ਨਾ ਲੱਗਣ। ਦੂਜਾ ਮਸਲਾ ਹੱਲ ਜਿਹੜਾ ਕੱਲ ਹੋਇਆ, ਉਹਦਾ ਬਾਅਦ ਚ ਆਪਾਂ ਕਾਰਵਾਈ ਕਰਨੀ ਹੈ ਜਿਹੜੀ ਕਰਨੀ ਹੈ।
ਜੀ ਪ੍ਰਧਾਨ ਜੀ।
पिछले एक हफ्ते में पंजाब पुलिस ने दो मेजर स्कैमस्टर्स, जो कि काफ़ी लंबे अरसे से पीओ चले आ रहे थे, उनको अरेस्ट करने में कामयाबी हासिल की है। 2 दिन पहले नीरज अरोड़ा नाम के एक व्यक्ति को अरेस्ट किया गया है, जिसके खिलाफ 108 केस रजिस्टर हुए थे और जो 92 केसेस में भगोड़ा चल रहा था। इसकी गिरफ्तारी उत्तराखंड में पौड़ी डिस्ट्रिक्ट के श्रीनगर टाउन से की गई है और इसके पास से एक BMW, कई सारे मोबाइल फ़ोन्स और कुछ डॉक्यूमेंट्स बरामद किए गए हैं। इसका मोडस ऑपरेंडी ये था कि ये रियल एस्टेट प्रोजेक्ट्स लॉन्च करके भोले भाले लोगों को अपने जाल में फंसा के उनसे पैसे ऐंठता था और बाद में प्रॉपर्टी, प्लॉट या जो फ्लैट प्रॉमिस करता था, वो देता नहीं था। इसके ख़िलाफ़ पंजाब में 21 ज़िलों में केस दर्ज हैं और इसका जो स्कैम इसने किया है, उसकी ओवरऑल नेटवर्थ जो एस्टिमेट की गई है, वो 1000 करोड़ से ज़्यादा मानी जा रही है। इसको पहले पंजाब पुलिस ने 2016 में अरेस्ट किया था और 2017 में ये बेल जंप कर गया था। इसकी अरेस्ट से बहुत सारे लोग जिनका इसने पैसा ऐंठा है, ड्यूप किया है, उनको रिलीफ मिलने की संभावना खड़ी हो गई है। हम गहराई से सारे मामले की तहकीकात कर रहे हैं और आने वाले समय में जो जो इस स्कैम के डिफरेंट डायमेंशंस हैं, उनको सामने लाया जाए। इसके खिलाफ पंजाब में 108 मामले रजिस्टर किए गए हैं और ये 21 पंजाब के ज़िलों में, जिसमें फरीदकोट, फाजिलका, मोहाली, होशियारपुर और बहुत से ज़िले शामिल हैं, उनमें केसेस इसके खिलाफ दर्ज किए गए हैं। अब इसकी पूछताछ की जाएगी और अगर कुछ मामले पंजाब के बाहर हुए तो उनकी भी तहकीकात आगे बढ़ाई जाएगी।
इसके अलावा इसके खिलाफ ईडी ने भी मामले दर्ज किए हैं और ईडी ने इसकी प्रॉपर्टी अटैच की है। वो भी प्रोसीडिंग्स इसके खिलाफ चल रही हैं। इसके साथ जो इसके नेटवर्क के बाकी लोग हैं, उनका पता लगाया जा रहा है और उनको भी in due course of time जल्दी से जल्दी इस सारे लीगल नेटवर्क में लाया जाएगा और जो जो उनका रोल होगा, उसके मुताबिक उनके खिलाफ कार्रवाई अमल में लाई जाएगी। हर चीज़ को ऑन रिकॉर्ड लाकर कोर्ट के प्रोसीजर के मुताबिक जो बनती सज़ा है, उसको दिलवाने की पूरी कोशिश की जाए।